ਫਰੀਦਕੋਟ ਦੇ ਪਿੰਡ ਕਮਿਆਣਾ 'ਚ ਦੇਰ ਸ਼ਾਮ ਆਪਸੀ ਰੰਜਿਸ਼ ਦੇ ਚਲਦੇ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੌਰਾਨ ਇੱਕ ਨੌਜਵਾਨ ਦੇ ਗਰਦਨ 'ਚ ਗੋਲੀ ਲੱਗਣ ਨਾਲ ਬੁਰੀ ਤਰੀਕੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਮੈਡੀਕਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਮਾਮਲਾ ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਜ਼ਖਮੀ ਨੌਜਵਾਨ ਦੇ ਭਰਾ ਨੇ ਦੱਸਿਆ ਕਿ ਕੱਲ ਦੁਪਹਿਰ ਹੀ ਕੁਝ ਲੜਕਿਆਂ ਵੱਲੋਂ ਉਸ ਦੇ ਭਰਾ ਨਾਲ ਗਾਲੀ ਗਲੋਚ ਕੀਤੀ ਗਈ ਸੀ ਅਤੇ ਬਾਅਦ 'ਚ ਕੁਝ ਲੜਕੇ, ਜਿਨ੍ਹਾਂ ਕੋਲ ਪਿਸਟਲ ਅਤੇ ਤੇਜ਼ਧਾਰ ਹਥਿਆਰ ਸਨ, ਉਹਨਾਂ ਦੇ ਘਰ ਆ ਕੇ ਵੜੇ ਅਤੇ ਫਾਇਰਿੰਗ ਕੀਤੀ ਗਈ, ਜਿਸ ਦੇ ਚਲਦੇ ਇੱਕ ਗੋਲੀ ਉਸ ਦੇ ਭਰਾ ਹਰਦੀਪ ਸਿੰਘ ਦੀ ਗਰਦਨ 'ਚ ਲੱਗਣ ਨਾਲ ਉਹ ਜ਼ਖਮੀ ਹੋ ਗਿਆ। ਉਸਨੇ ਦੱਸਿਆ ਕਿ ਹਮਲਾਵਰਾਂ ਵੱਲੋਂ ਕਈ ਰਾਊਂਡ ਫਾਇਰ ਕੀਤੇ ਗਏ ਤੇ ਤੇਜ਼ਧਾਰ ਹਥਿਆਰਾਂ ਨਾਲ ਧਮਕਾਉਂਦੇ ਰਹੇ। ਉਹਨਾਂ ਨੇ ਦੱਸਿਆ ਕਿ ਪਹਿਲੇ ਵੀ ਇਹਨਾਂ ਵੱਲੋਂ ਉਸ ਦੇ ਚਾਚੇ ਤੇ ਹਮਲਾ ਕੀਤਾ ਗਿਆ ਸੀ, ਜਿਸ ਕਾਰਨ ਪੁਰਾਣੀ ਰੰਜਿਸ਼ ਹਾਲੇ ਤੱਕ ਚੱਲ ਰਹੀ ਹੈ। ਉਹਨਾਂ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਜਲਦ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਦੁਬਾਰਾ ਫਿਰ ਉਹਨਾਂ ਦੇ ਹਮਲਾ ਕੀਤਾ ਜਾ ਸਕਦਾ ਹੈ। ਫਿਲਹਾਲ ਪੁਲਿਸ ਵੱਲੋਂ ਇਸ ਘਟਨਾ ਨੂੰ ਲੈ ਕੇ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਸਾਡੇ ਨਾਲ ਇਹ ਆ ਮੁੰਡਿਆਂ ਨੂੰ ਉੱਥੇ ਕੁੱਟਿਆ ਸ਼ਹਿਰ ਸ਼ਹਿਰ ਤੇ ਅਸੀਂ ਆ ਕੇ ਤੇ ਸਾਰੇ ਪ- ਪਿੰਡ ਦੇ ਵਿੱਚ, ਪੰਚਾਇਤ ਦੇ ਵਿੱਚ ਸਾਰੇ ਗੱਲ ਫੈਲਾਤੀ ਵੀ ਭਾਈ ਸਾਡੇ ਨਾਲ ਫੈਸਲਾ ਕਰਾਓ ਸੁਬਾ ਤੇ ਤੁਸੀਂ ਆ ਕੇ ਤੇ ਵੀ ਸਾਰੇ ਉਹ ਮੈਂਬਰ ਉਹ ਬੈਠਾ ਸਾਡਾ ਇੱਕ ਮੌਜੂਦ, ਤੇ ਅਸੀਂ ਆਖਿਆ ਵੀ ਤੁਸੀਂ ਫੈਸਲਾ ਸਾਡਾ ਕਰਾਓ,
ਹੂੰ ਦੱਸੀ ਹੂੰ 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 ਹੂੰ
ਤੇ ਉਹ ਆਂਹਦੇ ਵੀ ਚੱਲ ਸੁਬਾਹ ਕਰਾ ਦਿਆਂਗੇ, ਤੇ ਰਾਤ ਨੂੰ ਉਹਨਾਂ ਨੇ ਚੱਕ ਕੇ ਤੇ ਸਾਡੇ ਗੋਲੀਆਂ ਮਾਰਤੀਆਂ।
ਤੇ ਤੁਹਾਡੇ ਵੀ ਸੱਟ ਵੱਜੀ?
ਆ ਸਾਡੇ ਆ ਵੱਜੀ ਆ ਜੀ, ਮੇਰੇ ਆ ਵੇਖ ਲਓ ਤੁਹਾਡੇ ਸਾਹਮਣੇ ਹੀ।
ਕੀ ਮਾਰਿਆ ਇਹ?
ਇਹ ਸਤਨਾਮ
ਇਹ ਕਿਰਪਾਨ ਮਾਰੀ ਆ ਜੀ ਉਹਨਾਂ ਨੇ।
ਇਹ ਕਿਵੇਂ ਵੱਜ ਗਈ?
ਇਹ ਉਹ ਮੈਂ ਛਡਾਉਣ ਲੱਗਾ ਸੀ ਵੀ ਐਂ ਕਹਿਣ ਲੱਗਾ ਸੀ ਵੀ ਨਾ ਤੋਂ ਨਾ ਵੀ ਨਾ ਮਾਰੋ, ਵੀ ਨਾ ਲੜੋ, ਤੇ ਤੂੰ ਉਹ ਜਦੋਂ ਉਹਨੇ ਸਿੱਧੀ ਮੇਰੇ ਤੇ ਇੱਥੇ ਮਾਰੀ।
ਹੂੰ ਲੜੋ ਨੂੰ। ਹੂੰ
ਗੱਲ ਇਹ ਹੈ ਜੀ, ਪੁਰਾਣੀ ਰਜਾ ਹੈਗੀ ਆ, ਚੁਹੱਤਰ ਬਟਾ ਚੌਵੀ ਚੱਲ ਰਹੀ ਆ। ਮਿੱਠੂ ਸਿੰਘ ਦੇ ਇਹਨਾਂ ਨੇ ਕਾਪਾ ਮਾਰਿਆ ਸੀਗਾ, ਮੇਰੇ ਚਾਚਾ ਜੀ ਆ।
ਹੂੰ
ਸਿਰ 'ਚ ਮਾਰਿਆ, ਗਿਆਰਾਂ ਟਾਂਕੇ ਉਹ ਲੱਗੇ ਆ, ਮੋਢੇ 'ਤੇ ਛੇ ਟਾਂਕੇ ਲੱਗੇ ਆ ਜੀ।
ਹੂੰ
ਉਹ ਉਹ ਕੇਸ ਨੂੰ ਏਐਸਆਈ ਜਗਦਾਤਾਪਾਲ ਡੀਲ ਕਰ ਰਹੇ ਆ ਜੀ।
ਹੂੰ
ਉਹ 'ਚ ਇਹਨਾਂ 'ਤੇ ਵਾਧਾ ਜੁਰਮ ਹੋਇਆ, ਪਰ ਅਰੈਸਟ ਕਿਸੇ ਦੀ ਨਹੀਂ ਪਈ ਹਜੇ ਤੱਕ।
ਅੱਛਾ, ਤੇ ਅਹ, ਫਿਰ ਰਾਤ ਕੀ ਕੀਤਾ ਇਹਨਾਂ ਨੇ?
ਰਾਤ ਇਹਨਾਂ ਨੇ ਪਹਿਲਾਂ ਤਾਂ ਡਲੇ ਚਲਾਏ, ਤੁਹਾਨੂੰ ਵੀਡੀਓ ਦੇ ਹੀ ਦਿੱਤੀ ਹੈਗੀ।
ਹੂੰ
ਉਧਰੋਂ ਮਗਰੋਂ ਡਲੇ ਚਲਾਏ, ਫਿਰ ਫਾਇਰ ਕੀਤੇ ਇਹਨਾਂ ਨੇ ਜੀ।
ਹੂੰ
ਘੱਟੋ ਘੱਟ ਵੀ ਚਾਰ ਬੰਦੇ ਫਾਇਰ ਕਰਨ 'ਤੇ ਸੀ ਇਹਨਾਂ ਦੇ।
ਅੱਛਾ।
ਤੇ ਫਾਇਰ ਇੱਕ ਮੇਰੇ ਬ੍ਰਦਰ ਦੇ ਲੱਗਿਆ ਫਾਇਰ ਗਲ ਤੋਂ ਤੇ ਇੱਧਰੋਂ ਜਬਾੜੇ ਦਾ ਹੀ ਨਿਕਲਿਆ ਜੀ।
ਹੂੰ।
ਮੈਡੀਕਲ ਦਾਖਲ ਹੈ ਜੀ ਫਰੀਦਕੋਟ।
ਤੇ ਕੀ ਕੰਡੀਸ਼ਨ ਕਿੱਦਾਂ ਉਹਦੀ?
ਕੰਡੀਸ਼ਨ ਕੇਰਾਂ ਤਾਂ ਨਾਰਮਲ ਦੱਸ ਰਹੇ ਆ ਜੀ।
ਹੂੰ
ਤੇ ਇੱਕ ਮੇਰੇ ਤਾਇਆ ਜੀ ਦਰਸ਼ਨ ਸਿੰਘ ਦੇ ਇਹਨਾਂ ਨੇ ਕਿਰਪਾਨ ਮਾਰੀ ਜੀ।
ਹੂੰ, ਉਹ ਵੀ ਦਾਖਲ ਹੈ?
ਉਹ ਨਹੀਂ, ਉਹ ਘਰੇ ਆ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿਰਪਾਨ ਦਾ ਨਿਸ਼ਾਨ ਵੀ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ, ਸਾਰੇ ਦੋਸ਼ੀ ਅੰਦਰ ਜਾਣੇ ਚਾਹੀਦੇ ਜੀ।
ਜੇ ਪਹਿਲਾਂ ਗ੍ਰਿਫਤਾਰ ਕੀਤੇ ਹੁੰਦੇ ਫਿਰ ਅੱਜ ਹੁੰਦਾ ਨਾ ਇਹ?
ਨਹੀਂ, ਅੱਜ ਹੋਣਾ ਹੀ ਨਹੀਂ ਸੀਗੇ ਉਹ। ਕੁਛ ਨਾ ਜੀ, ਇਹ ਬਾਹਰੋਂ ਬੁਲਾ ਕੇ ਬੰਦੇ ਜ਼ਿਆਦਾ ਪ੍ਰੈਸ਼ਰ ਪਾ ਰਹੇ ਆ ਜੀ।
ਠੀਕ।
ਅੰਡਰ ਸਤਾਰਾਂ ਦੇ ਮੈਚ ਹੋ ਰਹੇ ਸੀ ਹੈਂਡਬਾਲ ਦੇ, ਇਹਨਾਂ ਨੇ ਤਿੰਨ ਬੱਚੇ ਸਾਡੇ ਕੁੱਟੇ ਜੀ ਉੱਥੇ।
ਹੂੰ।
ਅਸੀਂ ਫਿਰ ਵੀ ਕੁਛ ਨਹੀਂ ਬੋਲੇ। ਰਾਤ ਇਹਨਾਂ ਨੇ ਦਾਰੂ ਦੂਰੂ ਪੀਤੀ ਸੀ ਇਹਨਾਂ ਦੀ, ਨਜਾਇਜ਼ ਇਹਨਾਂ ਲਲਕਰੇ ਮਾਰੇ, ਫਾਇਰ ਕੀਤੇ ਜੀ।
ਅਸਲਾ ਉਸਲਾ ਵੀ ਸੀਗਾ ਉਹਨਾਂ ਕੋਲ?
ਅਸਲਾ ਇਹਨਾਂ ਚਾਰ ਚਾਰਾਂ ਬੰਦਿਆਂ ਕੋਲ ਅਸਲਾ ਸੀਗਾ। ਨਾਮ ਉਹ ਡੀਐਸਪੀ ਸਾਹਿਬ ਨੂੰ ਦੱਸਤਾ ਜੀ, ਸ਼ਮਸ਼ੇਰ ਸਿੰਘ ਨੂੰ।
ਹੂੰ, ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਐਕਸ਼ਨ ਪੂਰਾ ਕੀਤਾ ਜੀ। ਦਾਨੇ ਰਵਾਣੇ ਮਗਰ ਟਰੈਕ ਕੀਤੇ, ਪਰ ਬੰਦੇ ਭੱਜ ਗਏ ਜੀ ਸੇਮ ਨਾਲੇ 'ਚ ਛਾਲ ਮਾਰ ਕੇ, ਤੇ ਕੁਛ ਬੰਦੇ ਰਿਸ਼ਤੇਦਾਰੀਆਂ 'ਚ, ਕੁਛ ਘਰ ਦੇ ਚੱਕੇ ਆ ਜੀ ਉਹਨਾਂ ਦੇ ਵੀ ਪੇਸ਼ ਕੀਤਾ ਗਾ।
ਇੱਦਾਂ ਜੀ, ਕੱਲ੍ਹ ਦੇਰ ਸ਼ਾਮ ਆਪਾਂ ਸਾਨੂੰ ਕਮਿਆਣੇ ਪਿੰਡ 'ਚ ਅਹ, ਇੱਕ ਰਿਪੋਰਟ ਆਈ ਸੀ ਕਿ ਉੱਥੇ ਸ਼ਾਇਦ ਫਾਇਰਿੰਗ ਹੋਈ ਹੈ, ਜਿਸ ਇਨਫੋਰਮੇਸ਼ਨ ਤੇ ਐਕਟ ਕਰਦੇ ਤੁਰੰਤ ਸਾਡੇ ਡੀਐਸਪੀ ਜਿਹੜੇ ਐਸਐਚਓ ਸਦਰ ਫਰੀਦਕੋਟ, ਕਿਉਂਕਿ ਉਹਨਾਂ ਦਾ ਏਰੀਆ ਪੈਂਦਾ, ਉੱਥੇ ਤੁਰੰਤ ਗਏ ਸੀ ਤੇ ਉਹਦੇ 'ਚ ਇੱਕ ਵਿਅਕਤੀ ਹੈਗਾ, ਉਹਨੇ ਜਿਹਨੂੰ ਕੀ ਕਹਿੰਦੇ ਆ ਸ- ਗੋਲੀ ਲੱਗਣ, ਗੋਲੀ ਫਾਇਰ ਇੰਜਰੀ ਹੋਈ ਸੀ ਤੇ ਉਹ ਹੁਣ ਜ਼ੇਰ ਇਲਾਜ ਹੈਗਾ ਆਪਣੇ ਮੈਡੀਕਲ ਕਾਲਜ। ਉਹਦੇ ਧੌਣ 'ਚ ਗੋਲੀ ਲੱਗੀ ਸੀ। ਆਪਾਂ ਹੁਣ ਉਹਨਾਂ ਦੇ ਬਿਆਨਾਂ ਤੇ ਇੱਕ ਪਰਚਾ ਬੀਐਨਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਦਰਜ ਕਰ ਲਿਆ ਤੇ ਜਿਹੜੇ ਦੋਸ਼ੀ ਉਹਨਾਂ ਨੇ ਲਿਖਾਏ ਨੇ ਗਿਆਰਾਂ ਬਾਰਾਂ, ਉਹਨਾਂ ਨੂੰ ਹੁਣ ਅਸੀਂ ਫੜਨ ਦੀ ਲਈ ਅਲੱਗ-ਅਲੱਗ ਅਸੀਂ ਟੀਮਾਂ ਬਣਾਈਆਂ ਤੇ ਅਸੀਂ ਰੇਡ ਕਰ ਰਹੇ ਹਾਂ। ਇਹਦੇ 'ਚ ਵੀ ਇੱਕ ਚੀਜ਼ ਦੁਬਾਰਾ ਦੱਸਦੇ ਹਾਂ ਕਿ ਇਹ ਵੀ ਬੰਦੇ ਉੱਦਾਂ ਦਾ ਹੀ ਕੰਮ ਜਿੱਦਾਂ ਦਾ ਪਹਿਲਾਂ ਸਿਟੀ ਫਰੀਦਕੋਟ ਵਾਲਾ ਪਰਚਾ ਸੀ ਤੇ ਇਹ ਆਲਮੋਸਟ ਸੇਮ ਮੋਡਸ ਆਪਰੈਂਡੀ। ਇਹਨਾਂ ਨੇ ਨਾ ਲੋਕਲ ਲੈਵਲ ਤੇ ਗੈਂਗ ਬਣਾਏ ਹੋਏ ਹੈਗੇ ਨੇ ਤੇ ਇਹ ਜਾਣੀ ਕਿ ਇੱਦਾਂ ਦੀਆਂ ਵਾਰਦਾਤਾਂ ਬਾਰ-ਬਾਰ ਕਰਨ 'ਚ ਅੰਜਾਮ ਦਿੰਦੇ ਨੇ। ਇਹ ਬੰਦੇ ਜਿਹੜੇ ਇਹਨਾਂ 'ਚ ਦੋਸ਼ੀ ਹੈਗੇ, ਇਹਨਾਂ ਤੇ ਪਹਿਲਾਂ ਵੀ ਪਰਚੇ ਅਲੱਗ-ਅਲੱਗ ਧਾਰਾਵਾਂ ਦੇ, ਬੀਐਨਐਸ ਦੇ ਤੇ ਆਈਪੀਸੀ ਦੀਆਂ ਧਾਰਾਵਾਂ ਤੇ ਆਪਣੀਆਂ ਜ਼ਿਲ੍ਹੇ ਦੀਆਂ ਅਲੱਗ-ਅਲੱਗ ਥਾਣਿਆਂ 'ਤੇ ਪਰਚੇ ਦਰਜ।
ਸਰ, ਇਹਨਾਂ ਨੇ ਪਰਿਵਾਰ ਨੇ ਦੋਸ਼ ਲਾਇਆ ਸੀ ਕਿ ਇਹਨਾਂ ਇਹਨਾਂ ਹੀ ਬੰਦਿਆਂ ਨੇ ਪਹਿਲਾਂ ਇਹਨਾਂ ਦੇ ਇੱਕ ਬੰਦੇ ਦਾ ਸਿਰ ਪਾੜਿਆ ਸੀਗਾ, ਪੁਲਿਸ ਨੇ ਉਸ ਮਾਮਲੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ ਤੇ ਜੇ ਗ੍ਰਿਫਤਾਰ ਹੋ ਜਾਂਦਾ ਤਾਂ ਹੁਣ ਆਹ ਵਾਰਦਾਤ ਨਾ।
ਇਹ ਕਿਹਾ ਜੀ, ਅਸੀਂ ਪੁਲਿਸ ਨੇ ਕਈ ਵਾਰੀ ਇਹੀ ਰੇਡ ਕਰਦੇ ਹੁੰਦੇ, ਬੰਦਾ ਨਹੀਂ ਫੜਿਆ ਜਾਂਦਾ ਤੇ ਉਹ ਹੀ ਲੱਗਦਾ। ਬਾਕੀ ਇਸ ਚੀਜ਼ ਨੂੰ ਅਸੀਂ ਹੁਣ ਸੁਨਿਸ਼ਚਿਤ ਕਰਾਂਗੇ ਬੰਦੇ ਛੇਤੀ ਫੜੇ ਜਾਣ, ਸਾਰੇ ਫੜੇ ਜਾਣ, ਪਿਛਲੀ ਵਾਲੀ ਦੇ ਵੀ ਤੇ ਹੁਣ ਵੀ ਫੜੇ ਜਾਣ।
ਲੜਾਈ ਦਾ ਸਰ ਕਾਰਨ ਕੀ ਦੱਸਿਆ ਉਹਨਾਂ ਨੇ?
ਇਹਨਾਂ ਦੀ ਪੁਰਾਣੀ ਜੀ ਉਹ ਜਿੱਦਾਂ ਇਹ ਜ਼ਿਆਦਾਤਰ ਯੰਗ ਬੱਚੇ ਹੈਗੇ ਨੇ, ਕੋਈ ਨਾ ਯੰਗ ਏਜ ਦੇ ਯੰਗ ਅਡਲਟਸ ਹੈਗੇ ਨੇ, ਤੇ ਜਿੱਦਾਂ ਪਿੰਡ ਦੇ ਮੁੰਡ ਪੁਣੇ ਵਾਲੇ 'ਚ ਹੀ ਗਰੁੱਪ ਬਣਾਏ ਹੋਏ ਨੇ ਤੇ ਉਹ ਕਿਰਾਂ ਲੜਦੇ ਰਹਿੰਦੇ ਨੇ ਟਾਈਮ ਬੰਨ੍ਹ ਕੇ। ਉਹ ਹਜੇ ਤਾਂ ਇੰਨਾ ਕੁ ਸਾਡੇ ਸਾਹਮਣੇ ਆਇਆ, ਬਾਕੀ ਹੌਲੀ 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 ਅਸੀਂ ਜਿੱਦਾਂ ਤਫਤੀਸ਼ ਕਰਦੇ ਹਾਂ ਤੇ ਬਾਕੀ ਜਿਹੜੇ ਤੱਥ ਸਾਹਮਣੇ ਆਉਣੇ ਬਾਅਦ।
ਦੋਨੇ ਪਿੰਡ ਲੈਵਲ ਦੀ ਗੈਂਗ ਹੀ ਹੈ ਦੋਨੇ ਝਗੜੇ।
ਜ਼ਿਆਦਾਤਰ ਪਿੰਡ ਦੇ ਹੀ ਇਹਦੇ 'ਚ ਇਨਵੋਲਵਡ ਨੇ, ਕੰਮਿਆਂ ਨੇ ਪਿੰਡ ਦੇ ਹੀ ਜਿਹੜੇ ਬੰਦੇ ਹੈਗੇ ਉਹ ਹੀ ਇਨਵੋਲਵਡ ਨੇ। ਕੁਝ ਉਹਨਾਂ ਦੇ ਸਾਥੀ ਸਪੋਰਟਰ ਜਿਹੜੇ ਹੁੰਦੇ ਆ ਬਾਹਰੋਂ ਕਈ ਵਾਰੀ ਨਾਲ ਲਿਆਂਦੇ ਉਹ।
ਲੜਾਈ ਤੇ ਕਾਫੀ ਦੇਰ, ਇੱਕ ਘੰਟੇ ਦੇ ਕਰੀਬ ਚੱਲਦਾ ਰਿਹਾ ਕੰਮ।
ਹੋ ਸਕਦਾ ਜੀ ਲੜਾਈ ਲੰਬੀ ਚ, ਕਿਉਂਕਿ ਉੱਥੇ ਇੱਟਾਂ ਰੋੜੇ ਕਾਫੀ ਚੱਲੇ ਨੇ ਜੀ। ਅਸੀਂ ਵੀ ਫਿਰ ਮੌਕੇ 'ਤੇ ਜਾ ਕੇ ਦੇਖਿਆ, ਇੱਟਾਂ ਰੋੜੇ ਵੀ ਚੱਲੇ ਹੋਏ ਨੇ, ਫਾਇਰ ਵੀ ਚੱਲੇ ਹੋਏ ਨੇ ਨਾ ਜੀ। ਤੋ ਲੜਾਈ ਤਾਂ ਹੋਈ ਹੈ ਉੱਥੇ, ਗਹਿ 'ਚ ਲੜਾਈ ਹੋਈ ਹੈ ਤੇ ਫਿਰ ਪਰ ਜਦੋਂ ਸਾਨੂੰ ਪੁਲਿਸ ਨੂੰ ਪਤਾ ਲੱਗਾ, ਅਸੀਂ ਤੁਰੰਤ ਫਿਰ ਮੌਕੇ 'ਤੇ ਪਹੁੰਚ ਕੇ ਤੇ ਜਾਣੀ ਕਿ ਪਹਿਲੇ ਵੀ ਉੱਥੇ ਲੋਕ ਬੜੇ ਇਕੱਠੇ ਹੋਏ, ਸਿਚੁਏਸ਼ਨ ਨੂੰ ਆਪਾਂ ਲੋਕਾਂ ਨੂੰ ਸ਼ਾਂਤ ਕੀਤਾ, ਕਾਬੂ ਕੀਤਾ ਤੇ ਹੁਣ ਅਸੀਂ ਪਰਚਾ ਦਰਜ ਕਰਕੇ ਤੇ ਬ- ਜਿਹੜੇ ਹੈਗੇ ਦੋਸ਼ੀ ਉਹਨਾਂ ਦੀ ਧਰ ਪਕੜ 'ਚ ਲੱਗੇ ਹੋਏ ਆ।
ਕੋਈ ਰਾਉਂਡ ਅਪ ਹੋਇਆ ਉਹਨਾਂ ਚੋਂ?
ਹਾਂ, ਜਲਦੀ ਕਰ ਲਾਂਗੇ, ਹਜੇ ਕਰ ਰਹੇ ਹਾਂ, ਟੀਮਾਂ ਬਣਾ ਕੇ ਅਲੱਗ-ਅਲੱਗ ਦਿਸ਼ਾਵਾਂ 'ਚ ਭੇਜੀਆਂ।